ਕੋਈ ਉੱਥੇ ਫਰਾਰ ਬਿਲਕੁਲ ਨਹੀਂ ਹੈਗਾ, ਕੋਈ ਨਹੀਂ ਫਰਾਰ ਹੈਗਾ ਸਾਡਾ।
ਫਰਾਰ ਨਹੀਂ?
ਜ਼ਮਾਨਤ ਤੇ ਆਇਆ, ਫਰਾਰ ਕਿਉਂ ਹੈਗਾ? ਪੁਲਿਸ ਵਰਦੀ ਕਿਹੜੀ ਗੱਲ ਸਮਾਜ ਝੂਠ ਬੋਲਦੀ ਪੁਲਿਸ ਉਸ ਗੱਲ ਨੂੰ।
ਸਾਡੇ ਕੋਲ ਅਫੀਸ਼ੀਅਲ ਬਾਈਟ ਹੈ, ਪੁਲਿਸ ਬੋਰਡ ਦੀ ਵੀਡੀਓ ਦੇ ਵਿੱਚ ਕੀ ਫਰਾਰ ਹੈ।
ਨਹੀਂ, ਫਰਾਰ ਨਹੀਂ ਹੈਗਾ ਬਿਲਕੁਲ ਵੀ, ਇੱਥੇ ਹੈਗਾ।
ਮਤਲਬ ਝੂਠ ਬੋਲ ਰਹੀ ਹੈ?
ਹਾਂ, ਝੂਠ ਬੋਲ ਰਹੀ ਪੁਲਿਸ।
ਜ਼ਮਾਨਤ ਦੇ ਪੇਪਰ?
ਜ਼ਮਾਨਤ ਦੇ ਪੇਪਰ ਸਾਰਾ ਕੁਛ ਹੈ ਸਾਡੇ ਕੋਲ, ਜ਼ਮਾਨਤ ਕਰਾਈ ਮੁੰਡੇ ਦੀ।
ਘਰ ਢਾਹ ਰਿਹਾ, ਪਹਿਲਾਂ ਦੱਸਿਆ ਉਹਨੇ ਘਰ?
ਨਹੀਂ ਤਾਂ ਦੱਸਿਆ ਕੁਛ ਵੀ।
ਨਹੀਂ ਦੱਸਿਆ?
ਨਾ।
ਤੁਹਾਡਾ ਘਰ ਹੈ ਜਾਂ ਕਿਸਦਾ ਘਰ ਹੈ?
ਮੇਰਾ ਘਰ ਮੇਰੀ ਭੈਣ ਦਾ ਘਰ ਹੈ, ਮੇਰੀ ਭੈਣ ਦਾ ਘਰ ਹੈ। ਹਾਂ, ਮੇਰਾ ਭਣਵਈਆ ਹੈਗਾ। ਹਾਂ, ਮੇਰੀ ਭਾਂਜੀ ਹੈ। ਇੱਕ ਮਿੰਟ ਇੱਧਰ ਆ, ਮੇਰੀ ਭਾਂਜੀ ਹੈ।
ਮੁੰਡੇ ਕਰਦੇ ਸੀਗੇ ਨਸ਼ਾ ਜਿਹਨਾਂ ਦੇ ਉੱਤੇ ਪਰਚੇ ਦਰਜ ਨੇ?
ਮੁੰਡੇ ਨਸ਼ਾ ਕਰਦੇ ਸੀਗੇ, ਵੇਚਦੇ ਵੀ ਸੀਗੇ। ਮਤਲਬ ਕਿ ਫਰਾਰ ਕੋਈ ਮੁੰਡਾ ਨਹੀਂ ਹੈ। ਇੱਕ ਮੁੰਡਾ ਸਾਡਾ ਜੇਲ੍ਹ 'ਚ ਆ, ਇੱਕ ਮੁੰਡਾ ਸਾਡਾ ਇੱਥੇ ਹੀ ਹੈਗਾ।
ਬਾਈ ਕੋਰਟ ਜ਼ਮਾਨਤ ਹੋਈ ਪੁਲਿਸ ਕਹਿ ਰਹੀ ਫਰਾਰ ਹੈ।
ਹਾਂ, ਬਾਈ ਕੋਰਟ ਜ਼ਮਾਨਤ ਹੋਈ ਹੈ। ਹਾਂ, ਕੋਈ ਫਰਾਰ ਨਹੀਂ ਹੈਗਾ, ਇਹ ਝੂਠ ਬੋਲ ਰਹੇ ਨੇ। ਹਾਂ।
ਦੂਸਰਾ ਮੁੰਡਾ ਸਜ਼ਾ ਕੱਟ ਰਿਹਾ?
ਹਾਂ, ਮੁੰਡਾ ਅੰਦਰ ਹੈਗਾ ਜੇਲ੍ਹ ਦੇ।
ਜੇਲ੍ਹ ਦੇ ਵਿੱਚ ਕਿਹੜਾ ਮੁੰਡਾ ਹੈ?
ਬੰਟੀ ਮੁੰਡਾ ਅੰਦਰ ਹੈਗਾ। ਹਾਂ।
ਤੇ ਬੰਟੀ ਕਿੱਥੇ ਇਸ ਟਾਈਮ?
ਬੰਟੀ ਆਪਣੇ ਲੁਧਿਆਣੇ ਆ।
ਲੁਧਿਆਣੇ ਆ।
ਆਟੋ ਚਲਾ ਰਿਹਾ, ਆਟੋ ਲੈ ਕੇ ਦਿੱਤਾ ਸੀ ਉਹਨੂੰ, ਆਟੋ ਚਲਾ ਰਿਹਾ।
ਤੇ ਜ਼ਮਾਨਤ ਵਿੱਚ ਘੁੰਮ ਰਿਹਾ ਹੈ, ਕੋਰਟ ਦੀ
ਜ਼ਮਾਨਤ ਕੋਰਟ ਦੀ, ਬਕਾਇਦਾ ਕੋਰਟ ਦੀ ਜ਼ਮਾਨਤ ਹੈ।
ਸ਼ਹਿਰ ਦੇ ਵਿੱਚ ਘੁੰਮ ਰਿਹਾ ਵੀ ਜ਼ਮਾਨਤ।
ਜਮਾ ਜ਼ਮਾਨਤ ਅਸੀਂ ਨਹੀਂ ਕਰਦਾ ਉਸ ਗੱਲ ਦਾ, ਨਸ਼ਾ ਬਹੁਤ ਹੈਗਾ ਜਲੰਧਰ ਸ਼ਹਿਰ ਦੇ ਵਿੱਚ। ਅਸੀਂ ਸਾਈਡ ਤੇ ਕੀਤਾ ਹੋਇਆ ਉਹਨੂੰ, ਅਸੀਂ ਆਪ ਕੀਤਾ ਤੇ ਸੋਸਾਇਟੀ ਵਿੱਚ ਨਾ।
ਲੁਧਿਆਣੇ ਕਿਸੇ ਰਿਸ਼ਤੇਦਾਰ ਤੋਂ ਰਹਿ ਰਿਹਾ ਜਾਂ ਕਿੱਦਾਂ?
ਕਿਸੇ ਦੇ ਸਰਕਾਰ ਰੈਂਟ ਤੇ ਰੂਮ ਲਿਆ ਹੋਇਆ। ਹਾਂ।
ਤੇ ਲੁਧਿਆਣੇ ਸਹੀ ਹੈ ਹੁਣ?
ਹਾਂ, ਲੁਧਿਆਣੇ ਨਸ਼ਾ ਨਹੀਂ ਕਰਦਾ ਪਿਆ, ਉਹ ਆਪਣੀ ਸੈਂਟਰ ਦੀ ਦਵਾਈ ਖਾ ਰਿਹਾ।
ਤੁਹਾਡੀ ਗੱਲ ਹੁੰਦੀ ਹੈ?
ਹਾਂ, ਗੱਲ ਹੁੰਦੀ, ਸੈਂਟਰ ਦੀ ਦਵਾਈ ਖਾ ਰਿਹਾ ਬਕਾਇਦਾ। ਹਾਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਉਹਦੇ ਨਾਲ।
ਮੈਰਿਡ ਹੈ ਕਿ ਅਨਮੈਰਿਡ?
ਮੈਰਿਡ ਆ, ਉਹਦੀ ਵਾਈਫ ਹੈ ਨਾਲ।
ਦੋਨੇ ਪੂਰੀ?
ਹਾਂ, ਦੋਨੋਂ ਮੀਆਂ ਬੀਵੀ।
ਬੱਚੇ ਵੀ ਹੈਗੇ?
ਨਹੀਂ, ਬੱਚਾ ਨਹੀਂ, ਬੱਚਾ ਹੈਗਾ ਤੇ ਇੱਕ ਲੜਕਾ ਡੈਥ ਹੋ ਗਈ ਉਸ ਲੜਕੇ ਨਹੀਂ, ਕਿਸੇ ਨੇ ਦੱਸਿਆ ਸਾਨੂੰ।
ਤੇ ਹੁਣ ਕਾਰਵਾਈ ਹੋ ਰਹੀ ਹੈ, ਦੱਸਿਆ ਨਹੀਂ ਤੁਹਾਨੂੰ ਪਹਿਲਾਂ?
ਨਹੀਂ ਦੱਸਿਆ।
ਨੋਟਿਸ ਆਇਆ ਸੀ ਕੋਈ ਪਹਿਲਾਂ ਤੁਹਾਨੂੰ?
ਹਾਂਜੀ।
ਨੋਟਿਸ ਆਇਆ ਸੀ ਕੋਈ?
ਨੋਟਿਸ ਆਇਆ ਸੀ ਸਾਨੂੰ ਇੱਥੇ। ਨੋਟਿਸ ਵਿੱਚ ਇਹ ਕਿਹਾ ਸੀ ਕੋਈ ਗੱਲ ਨਹੀਂ ਸੀ, ਬੈਠੋ ਆਰਾਮ ਨਾਲ, ਕੁਝ ਨਹੀਂ ਹੁੰਦਾ, ਕੋਈ ਗੱਲ ਨਹੀਂ ਹੋਏਗੀ। ਜਦੋਂ ਦਾ ਸ਼ੰਟੀ ਅੰਦਰ ਲੈ ਕੇ ਗਏ, ਉਦੋਂ ਦਾ ਕੱਲ ਦਾ ਰੌਲਾ ਪੈ ਗਿਆ ਪਰਸੋਂ।
ਤਾਂ ਸ਼ੈਂਟੀ ਨੂੰ ਜੇਲ੍ਹ ਦੇ ਵਿੱਚ ਭੇਜਿਆ, ਉਸ ਤੋਂ ਬਾਅਦ ਘਰ
ਹਾਂ, ਬਸ ਘੱਟ ਆਇਆ।
ਅਸੀਂ ਐਪਲੀਕੇਸ਼ਨ ਪਾ ਕੇ ਆਏ ਹਾਂ ਤੇ ਡੈਡੀ ਸਾਡਾ ਇਕੱਲਾ ਰਹਿੰਦਾ ਵਾ। ਦੋਨੋਂ ਭਰਾ ਮੇਰੇ, ਇੱਕ ਜੇਲ੍ਹ 'ਚ ਸੀਗਾ, ਇੱਕ ਜ਼ਮਾਨਤ ਤੇ ਆਏ ਆ। ਉਹ ਇੱਥੇ ਗਲਤ ਕੰਮ ਕਰ ਹੀ ਨਹੀਂ ਨਾ ਰਹੇ ਆ। ਹੁਣ ਸਾਨੂੰ ਦੱਸੇ ਬਗੈਰ ਮਕਾਨ ਤੋੜੇ ਜਾ ਰਹੇ।
ਬਾਬਾ ਜੀ, ਕੀ ਨਾਮ ਕੀ ਤੁਹਾਡਾ?
ਬਾਪੂ ਜੀ, ਨਾਮ ਕੀ ਆਪਣਾ?
ਮੇਰਾ ਨਾਮ ਰਾਜਕੁਮਾਰ।
ਇਹ ਕੀ ਗੱਲਬਾਤ ਹੋਈ ਹੈ ਜੀ?
ਇਹ ਮੁੰਡੇ ਨਸ਼ੇ ਨੁਸ਼ੇ ਕਰਦੇ, ਮੇਰੇ ਮੁੰਡੇ ਟੀਕੇ ਟੂਕੇ ਲਾਉਂਦੇ ਆ, ਵੇਚਦੇ ਤੇ ਪੀਂਦੇ ਆ।
ਹੁਣ ਸਰਕਾਰ ਵੇਚਦੇ ਆ, ਕੀ ਕਰਦੇ ਆ?
ਤੇ ਪੀਂਦੇ ਬਹੁਤ, ਨਸ਼ਾ ਬਹੁਤ ਪੀਂਦੇ ਆ।
ਵੇਚਦੇ ਵੀ ਆ?
ਵੇਚਦੇ ਵੀ?
ਹਾਂ, ਵੇਚ ਕੇ ਪੀਂਦੇ ਆ।
ਪਰਚੇ ਵੀ ਦਰਜ ਆ ਇਹਨਾਂ ਤੇ?
ਹਾਂ, ਘਰੋਂ ਬਾਹਰ ਕੱਢਿਆ ਮੈਂ। ਹਾਂ, ਘਰੋਂ ਬਾਹਰ ਕੱਢਿਆ।
ਕਿੰਨੇ- ਕਿੰਨਾ ਟਾਈਮ ਹੋ ਗਿਆ ਘਰੋਂ ਬਾਹਰ ਕੱਢੇ ਨੂੰ?
ਬੇਦਖਲ ਨਹੀਂ ਕੀਤਾ। ਉਹਨਾਂ ਕੱਲਾ ਹੋ ਕੇ ਤਿੰਨ ਮਹੀਨੇ ਕੱਲਾ ਹੀ ਰਹਿਣਾ ਪਿਆ।
ਪੁਲਿਸ ਕਾਰਵਾਈ ਕਰਨ ਪਹੁੰਚੀ ਹੈ, ਆਪਣੀ ਕਾਰਪੋਰੇਸ਼ਨ ਦੇ ਨਾਲ ਟੀਮ ਕਾਰਵਾਈ ਕਰਨ ਪਹੁੰਚੀ ਹੈ। ਤੁਹਾਨੂੰ ਪਹਿਲਾਂ ਦੱਸਿਆ ਸੀ ਉਹਨਾਂ ਨੇ ਘਰ ਢਾਉਣਾ ਤੁਹਾਡਾ?
ਨਹੀਂ, ਘਰ ਤੋਂ ਉਹਨੇ ਦੱਸਿਆ, ਉਹਨੇ ਨੋਟਿਸ ਆਏ ਪਏ ਮੇਰੇ।
ਹੈਂ?
ਨੋਟਿਸ ਕਿਸ ਚੀਜ਼ ਦਾ ਸੀਗਾ, ਦੱਸਿਆ ਉਹਨਾਂ ਨੇ?
ਨਹੀਂ, ਨੋਟਿਸ ਤੇ ਆਏ ਪਿਆ ਮੇਰੇ ਕੋਲ।
ਨਹੀਂ, ਹੁਣ ਘਰ ਅ, ਪੁਲਿਸ ਮੁਲਾ- ਕਾਰਪੋਰੇਸ਼ਨ ਨੂੰ ਘਰ ਢਾਣ ਲੱਗੇ, ਤੁਹਾਡਾ ਕੀ ਕੀ ਕਹਿਣਾ ਚਾਹੁੰਦੇ ਹੋ?
ਹੁਣ ਮੈਂ ਕਿੱਥੇ ਜਾਵਾਂਗਾ ਦੱਸੋ? ਕੱਲਾ ਬੰਦਾ, ਮੁੰਡੇ ਮੈਂ ਕੱਢਦੇ ਆ, ਹੁਣ ਮੈਂ ਕੱਲਾ ਕਿੱਥੇ? ਆ ਦੇਖੋ ਮੇਰੀ ਰਿਪੋਰਟਾਂ ਪੜੋ।
ਜਿਹੜਾ ਨੋਟਿਸ ਆਇਆ ਸੀ, ਉਹਦਾ ਜਵਾਬ ਦਿੱਤਾ ਸੀ ਤੁਸੀਂ ਕੋਈ?
ਜਵਾਬ ਗਏ ਸੀ ਕਾਰਪੋਰੇਸ਼ਨ ਗਿਆ ਸੀ, ਦੋ ਵਾਰ ਮੈਂ ਗਿਆ ਸੀ, ਮੈਂ ਕਿਹਾ ਮੈਂ ਕਿੱਥੇ ਜਾਵਾਂਗਾ? ਉਹ ਕਹਿੰਦੇ ਜੀ ਆਪੇ ਜਵਾਬ ਦੇਵਾਂਗੇ। ਹੁਣ ਦੇਖੋ ਆ ਦੇਖੋ।
ਘਰ ਪੂਰੀ ਰਜਿਸਟਰੀ ਹੈਗੀ ਤੁਹਾਡੇ ਕੋਲ?
ਨਹੀਂ ਨਹੀਂ, ਇਹ ਪਹਿਲੇ ਸਾਰਾ ਇਲਾਕਾ ਇੱਥੇ ਵੀ ਬਣਿਆ ਤੇ ਇੱਥੇ ਹੀ ਬਣਿਆ।
ਸਾਰਾ ਇਲਾਕਾ ਇੱਥੇ ਬਣਿਆ?
ਹਾਂ ਜੀ, ਹਾਂ।
ਇਕੱਲਾ ਤੁਹਾਡਾ ਘਰ ਨਹੀਂ ਹੈਗਾ?
ਹਾਂ, ਸਾਰੇ ਆ ਦੇਖੋ, ਪ੍ਰੋਬੇਸ਼ਨ ਨੰਬਰ ਰਾਜਕੁਮਾਰ, ਆ ਦੇਖੋ ਉੱਪਰ ਲਿਖਾ ਹੋਣਾ ਐਡਰੈਸ ਵਗੈਰਾ। ਆ ਮੇਰੀ ਰਿਪੋਰਟ ਹੈ, ਐਕਸ ਰਿਪੋਰਟਾਂ ਮੇਰੀਆਂ ਸਾਰੀਆਂ, ਤਿੰਨ ਰਿਪੋਰਟਾਂ ਮੇਰੀ ਉੱਥੇ ਹੈਗੀਆਂ।
ਮੁੰਡਿਆਂ ਨੂੰ ਮੁੰਡਿਆਂ ਨੂੰ ਘਰੋਂ ਕੱਢਿਆ ਕਿੰਨਾ ਟਾਈਮ ਹੋ ਗਿਆ?
ਮੈਂ ਤਿੰਨ ਮਹੀਨੇ ਹੋ ਗਏ ਘਰੋਂ।
ਕਿੰਨੇ ਸਮੇਂ ਤੋਂ ਨਸ਼ਾ ਵੇਚਦੇ ਸੀ, ਕਿੰਨੇ ਸਮੇਂ ਤੋਂ ਕਰਦੇ ਸੀ ਨਸ਼ਾ?
ਇਹ ਬਹੁਤ ਚਿਰ ਦੇ ਨਸ਼ਾ ਵੇਚਦੇ ਆ, ਪੀਂਦੇ ਆ ਸਾਲੇ ਦੋ ਤਿੰਨ ਸਾਲ ਤੋਂ। ਹੁਣ ਮੈਂ ਬਾਹਰ ਕੱਢਿਆ, ਬਾਹਰ ਹੀ ਫੜਿਆ ਗਿਆ ਕਿੱਥੇ ਅੰਦਰ ਫੜੇ।
ਵੇਚਦੇ ਕਦੋਂ ਤੋਂ ਆ?
ਇਹ ਤਾਂ ਕੋਈ ਨਹੀਂ, ਮੈਂ ਤਾਂ ਪਹਿਲੇ ਆਪਣੇ ਛੋਲੇ ਭਟੂਰੇ ਰੇਹੜੀ ਲਾਉਂਦਾ ਸੀਗਾ।
ਗੋਲ ਗੱਪੇ ਦੀ?
ਜਦ ਛੋਲੇ ਭਟੂਰੇ ਰੇਹੜੀ ਮੈਂ ਚਾਲੀ ਸਾਲ ਕੰਮ ਕੀਤਾ, ਤਾਂ ਇਨਕੁਆਇਰੀ ਕਰ ਲਓ ਮੇਰੀ, ਇਨਕੁਆਇਰੀ ਕਰੋ ਤੁਸੀਂ। ਮੈਂ ਥੋੜੀ ਇੱਥੇ ਮਰੀ ਜਾ ਕੇ ਮੇਰੀ ਇਨਕੁਆਇਰੀ ਕਰੋ।